ਕਰਿਆਨੇ ਵਾਲੇ ਮੁਨਾਫਾ ਕਮਾ ਰਹੇ ਨੇ, ਜਦੋਂ ਕਿ ਕੈਨੇਡੀਅਨ ਮਹੀਨਾ ਦਰ ਮਹੀਨਾ ਦੇ ਖਰਚਿਆਂ ਦੇ ਬਾਰੇ ਸਖਤੀ ਨਾਲ ਚੋਣ ਕਰ ਰਹੇ ਨੇ। ਫੈਡਰਲ ਸਰਕਾਰ ਤੇ ਭੋਜਨ ਨੂੰ ਹੋਰ ਕਫਾਇਤੀ ਬਣਾਉਣ ਦੇ ਲਈ ਕੁਝ ਕਰਨ ਦੇ ਲਈ ਦਬਾਅ ਵਧ ਰਿਹਾ ਹੈ। ਜਾਣਕਾਰੀ ਮੁਤਾਬਕ ਕਰਿਆਨੇ ਦਾ ਬਿੱਲ ਥੋੜਾ ਸੌਖਾ ਹੋ ਰਿਹਾ ਹੈ, ਪਰ ਮਹਿੰਗਾਈ ਨੂੰ ਅੱਗੇ ਵਧਾ ਰਿਹਾ ਹੈ। ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਕੈਨੇਡੀਅਨ ਆਉਣ ਵਾਲੇ ਫੈਡਰਲ ਬਜਟ ਦੇ ਵਿੱਚ ਵਿੱਤੀ ਦਰਦ ਨੂੰ ਘੱਟ ਕਰਨ ਦੇ ਵਿੱਚ ਮਦਦ ਕਰਨ ਲਈ ਕੁਝ ਲਾਭ ਪਾ ਰਹੇ ਹੋਣਗੇ, ਪਰ ਅਜੇ ਤੱਕ ਇਹ ਕਹਾਣੀ ਅਧੂਰੀ ਹੈ ਕਿ ਸਰਕਾਰ ਕੀ ਕਰਨ ਜਾ ਰਹੀ ਹੈ। ਜਿਵੇਂ ਕਿ ਕਰਿਆਨੇ ਵਾਲੇ ਵੱਡੇ ਮੁਨਾਫੇ ਕਮਾਉਂਦੇ ਰਹਿੰਦੇ ਨੇ, ਜਦੋਂ ਕਿ ਕੈਨੇਡੀਅਨ ਮਹੀਨਾ ਦਰ ਮਹੀਨੇ ਦੇ ਖਰਚਿਆਂ ਬਾਰੇ ਸਖਤ ਚੋਣ ਕਰਦੇ ਨੇ। ਫੈਡਰਲ ਸਰਕਾਰ ਤੇ ਭੋਜਨ ਨੂੰ ਹੋਰ ਕਫਾਇਤੀ ਬਣਾਉਣ ਲਈ ਕੁਝ ਕਰਨ ਲਈ ਦਬਾਅ ਵਧ ਰਿਹਾ ਹੈ। ਰਿਪੋਰਟ ਮੁਤਾਬਕ ਦੇਸ਼ ਵਿੱਚ ਕਫਾਇਤੀ ਚੁਣੌਤੀਆਂ ਦਾ ਇੱਕ ਮੁੱਖ ਸਰੋਤ ਤੁਹਾਡਾ ਕਰਿਆਨੇ ਦਾ ਬਿੱਲ ਹੈ, ਜੋ ਥੋੜਾ ਜਿਹਾ ਸੌਖਾ ਹੋ ਗਿਆ ਹੈ, ਪਰ ਮਹਿੰਗਾਈ ਨੂੰ ਅੱਗੇ ਵਧਾਉਣਾ ਜਾਰੀ ਰੱਖਦਾ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਕੈਨੇਡੀਅਨ ਆਉਣ ਵਾਲੇ ਬਜਟ ਵਿੱਚ ਵਿੱਤੀ ਦਰਦ ਨੂੰ ਘੱਟ ਕਰਨ ਦੇ ਲਈ ਮਦਦ ਲਈ ਕੁਝ ਲੱਭ ਰਹੇ ਹੋਣਗੇ, ਪਰ ਇਸ ਸਮੇਂ ਅਸਲ ਵਿੱਚ ਕੀ ਸਪਸ਼ਟ ਨਹੀਂ ਹੈ ਕਿ ਸਰਕਾਰ ਇਸ ਬਾਰੇ ਕੀ ਕਰਨ ਜਾ ਰਹੀ ਹੈ। ਵੱਖ-ਵੱਖ ਵਿਕਲਪ ਨੇ। ਆਟਵਾ ਵਿੱਚ ਲਾਗੂ ਕੀਤੇ ਜਾ ਰਹੇ ਉਪਾਵਾਂ ਵਿੱਚੋਂ ਇੱਕ ਵੱਡੇ ਕਰਿਆਨੇ ਤੇ ਇੱਕ ਸੰਭਾਵਤ ਜਿਹੜੀ ਵਿੰਡਫਾਲ ਟੈਕਸ ਹੈ। ਵੱਡੇ ਰਿਟੇਲਰਾਂ ਤੇ ਵਾਧੂ ਲਾਭ ਟੈਕਸ ਲਈ ਲਿਬਰਲਾਂ ਤੇ ਬਲਾਕ ਕਿਊਬਿਕਵਾ ਦੇ ਸਮਰਥਨ ਨਾਲ ਐਨਡੀਪੀ ਦੁਆਰਾ ਪਿਛਲੇ ਹਫ਼ਤੇ ਇੱਕ ਗੈਰ ਬਾਈਂਡਿੰਗ ਮੋਸ਼ਨ ਪੇਸ਼ ਕੀਤਾ ਗਿਆ ਸੀ। ਟੈਕਸ ਧਮਕੀ ਦਾ ਮਤਲਬ ਹੈ ਕਿ ਚੇਨ ਨੂੰ ਬਹੁਤ ਜ਼ਿਆਦਾ ਵਧਣ ਵਾਲੀਆਂ ਕੀਮਤਾਂ ਤੋਂ ਰੋਕਣਾ ਹੋਵੇਗਾ। ਮੂਲ ਰੂਪ ਵਿੱਚ ਜੇਕਰ ਇਹ ਸ਼ੱਕ ਹੈ ਕਿ ਕਰਿਆਨੇ ਦੀਆਂ ਦਿੱਗਜ ਕੰਪਨੀਆਂ ਗਾਹਕਾਂ ਨੂੰ ਲੁੱਟ ਰਹੀਆਂ ਨੇ ਜਾਂ ਲੋਕਾਂ ਦੇ ਸੰਘਰਸ਼ ਦੇ ਰੂਪ ਵਿੱਚ ਮੁਨਾਫਾ ਕਮਾ ਰਹੀਆਂ ਨੇ, ਤਾਂ ਉਹਨਾਂ ਕਾਰਪੋਰੇਸ਼ਨਾਂ ਤੇ ਇੱਕ ਵਾਧੂ ਟੈਕਸ ਹੋਣਾ ਚਾਹੀਦਾ ਹੈ ਤੇ ਫਿਰ ਉਸ ਪੈਸੇ ਦੀ ਵਰਤੋਂ ਸੰਘਰਸ਼ ਕਰ ਰਹੇ ਕੈਨੇਡੀਅਨਾਂ ਦੀ ਮਦਦ ਲਈ ਕੀਤੀ ਜਾਂਦੀ ਹੈ। ਹਾਲਾਂਕਿ ਉਸ ਪਹੁੰਚ ਦੀ ਆਲੋਚਨਾ ਇਹ ਹੈ ਕਿ ਇਹ ਅਸਲ ਵਿੱਚ ਲੋਕਾਂ ਦੇ ਪੈਸੇ ਦੀ ਬਚਤ ਨਹੀਂ ਕਰ ਸਕਦੀ ਹੈ, ਕਿਉਂਕਿ ਇਸ ਦੀ ਸੰਭਾਵਨਾ ਹੈ ਕਿ ਉਹਨਾਂ ਕੰਪਨੀਆਂ ਦੀ ਲਾਗਤ ਖਪਤਕਾਰਾਂ ਨੂੰ ਉਸ ਕੀਮਤ ਵਿੱਚ ਦਿੱਤੀ ਜਾਵੇਗੀ ਜੋ ਉਹ ਸ਼ੈਲਫਾਂ ਤੇ ਅਦਾ ਕਰਦੇ ਨੇ। ਇੱਕ ਹੋਰ ਸੰਭਵ ਹੱਲ ਹੈ ਕਿ ਕੋਡ ਆਫ ਕੰਡਕਟ ਗਰੋਸਰੀ ਤੇ ਲੱਗੇ। ਇਨੋਵੇਸ਼ਨ ਮੰਤਰੀ ਨੇ ਚੋਟੀ ਦੀਆਂ ਪੰਜ ਚੇਨਾਂ ਨੂੰ ਹੁਕਮ ਦਿੱਤਾ ਹੈ ਕਿ ਉਹ ਇਹ ਯਕੀਨੀ ਬਣਾਉਣ ਕਿ ਫਾਰਮ ਤੋਂ ਕਰਿਆਨੇ ਦੀਆਂ ਸ਼ੈਲਫਾਂ ਤੱਕ ਸਪਲਾਈ ਕੇਂਦਰਾਂ ਤੱਕ ਨਿਰਪੱਖ ਵਿਵਹਾਰ ਹੋਵੇ, ਪਰ ਵਾਲਮਾਰਟ ਤੇ ਲਾਬਲੋਜ਼ ਵਰਗੀਆਂ ਕੰਪਨੀਆਂ ਇੱਕ ਕੋਡ ਦਾ ਸਮਰਥਨ ਨਹੀਂ ਕਰਦੀਆਂ ਤੇ ਫੈਡਸ ਨੇ ਉਹਨਾਂ ਕੰਪਨੀਆਂ ਤੇ ਸੰਭਾਵਿਤ ਤੌਰ ਤੇ ਇੱਕ ਨੂੰ ਮਜ਼ਬੂਤ ਕਰਨ ਦੀ ਧਮਕੀ ਦਿੱਤੀ ਹੈ। ਇਸ ਲਈ ਅਸੀਂ ਵੇਖਾਂਗੇ ਕਿ ਇਹ ਸਹੀ ਹੈ ਜਾਂ ਨਹੀਂ। ਸਟੈਟਿਸਟਿਕਸ ਕੈਨੇਡਾ ਦੇ ਤਾਜ਼ਾ ਅੰਕੜੇ ਦਰਸਾਉਂਦੇ ਨੇ ਕਿ ਫਰਵਰੀ ਤੱਕ ਖੁਰਾਕੀ ਮਹਿੰਗਾਈ ਦੀ ਦਰ ਘਟਦੀ ਰਹੀ ਹੈ, ਪਰ ਕਰਿਆਨੇ ਦੀਆਂ ਕੀਮਤਾਂ ਲਗਾਤਾਰ ਵਧਦੀਆਂ ਨੇ ਤੇ ਉੱਚੀਆਂ ਰਹਿੰਦੀਆਂ ਨੇ। ਫਰਵਰੀ 2021 ਤੋਂ ਫਰਵਰੀ 2024 ਤੱਕ ਕੈਨੇਡੀਅਨ ਸਟੋਰਾਂ ਤੋਂ ਖਰੀਦੇ ਗਏ ਭੋਜਨ ਦੀਆਂ ਕੀਮਤਾਂ ਵਿੱਚ 21.6% ਵਾਧਾ ਹੋਇਆ ਹੈ। ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਉਹ ਇੱਕ ਨੈਸ਼ਨਲ ਸਕੂਲ ਫੂਡ ਪ੍ਰੋਗਰਾਮ ਸ਼ੁਰੂ ਕਰੇਗੀ, ਜਿਸ ਰਾਹੀਂ ਦੇਸ਼ ਭਰ ਦੇ ਵਿੱਚ ਹਰ ਸਾਲ 4 ਲੱਖ ਵਧੇਰੇ ਬੱਚਿਆਂ ਨੂੰ ਖਾਣਾ ਮੁਹੱਈਆ ਕਰਵਾਇਆ ਜਾ ਸਕੇਗਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਸੋਮਵਾਰ ਨੂੰ ਟੋਰਾਂਟੋ ਵਿਖੇ ਇਹ ਐਲਾਨ ਕੀਤਾ। 16 ਅਪ੍ਰੈਲ ਨੂੰ ਪੇਸ਼ ਹੋਣ ਵਾਲੇ ਫੈਡਰਲ ਬਜਟ ਤੋਂ ਪਹਿਲਾਂ ਟਰੂਡੋ ਤੇ ਉਹਨਾਂ ਦੇ ਮੰਤਰੀ ਦੇਸ਼ ਭਰ ਦਾ ਟੂਰ ਕਰਕੇ ਨਵੇਂ ਐਲਾਨ ਕਰ ਰਹੇ ਨੇ। ਫੈਡਰਲ ਸਰਕਾਰ ਇਸ ਪ੍ਰੋਗਰਾਮ ਨੂੰ ਲਾਗੂ ਕਰਨ ਦੇ ਲਈ 5 ਸਾਲਾਂ ਵਿੱਚ ਡਾਲਰ 1 ਬਿਲੀਅਨ ਖਰਚ ਕਰੇਗੀ। ਇਹ ਅੰਕੜਾ ਲਿਬਰਲਾਂ ਦੁਆਰਾ 2021 ਦੇ ਚੋਣ ਮੁਹਿੰਮ ਵਾਅਦੇ ਨੂੰ ਦਰਸਾਉਂਦਾ ਹੈ। ਫਰੀਲੈਂਡ ਨੇ ਕਿਹਾ ਹੈ ਕਿ ਸਰਕਾਰ ਨੂੰ 2024-2025 ਸਕੂਲੀ ਸਾਲ ਦੇ ਲਈ ਇਸ ਪ੍ਰੋਗਰਾਮ ਨੂੰ ਲਾਗੂ ਕਰਨ ਦੀ ਉਮੀਦ ਹੈ।
ਬ੍ਰੇਕਫਾਸਟ ਕਲੱਬ ਆਫ ਕੈਨੇਡਾ ਨਵੀਂ ਵਿੰਡੋ ਦੇ ਅਨੁਸਾਰ ਕੈਨੇਡਾ ਇਕਲੌਤਾ G7 ਮੁਲਕ ਹੈ ਜਿਸ ਦੇ ਕੋਲ ਨੈਸ਼ਨਲ ਸਕੂਲ ਫੂਡ ਪ੍ਰੋਗਰਾਮ ਨਹੀਂ ਹੈ। ਇਸ ਦੇ ਹਮਾਇਤੀਆਂ ਨੇ ਦਲੀਲ ਦਿੱਤੀ ਹੈ ਕਿ ਘੱਟ ਸਰੋਤਾਂ ਤੇ ਉੱਚ ਭੋਜਨ ਦੀਆਂ ਕੀਮਤਾਂ ਕਾਰਨ ਤਣਾਅ ਹੇਠ ਆਏ ਸੂਬਾਈ, ਲੋਕਲ ਤੇ ਚੈਰੀਟੇਬਲ ਪ੍ਰੋਗਰਾਮਾਂ ਦੇ ਪਾੜੇ ਨੂੰ ਭਰਨ ਦੇ ਲਈ ਇੱਕ ਨੈਸ਼ਨਲ ਪ੍ਰੋਗਰਾਮ ਦੀ ਲੋੜ ਹੈ। ਸਕੂਲ ਫੂਡ ਪ੍ਰੋਗਰਾਮ ਲਿਬਰਲ ਤੇ ਐਨਡੀਪੀ ਦਰਮਿਆਨ ਹੋਏ ਉਸ ਸਮਰਥਨ ਸਮਝੌਤੇ ਦਾ ਹਿੱਸਾ ਨਹੀਂ ਹੈ, ਜਿਸ ਤਹਿਤ ਐਨਡੀਪੀ 2025 ਤੱਕ ਲਿਬਰਲ ਨੂੰ ਸਮਰਥਨ ਕਰ ਰਹੀ ਹੈ। ਪਰ ਐਨਡੀਪੀ ਨੇ ਹਾਲ ਹੀ ਦੇ ਵਿੱਚ ਫੈਡਰਲ ਸਰਕਾਰ ਨੂੰ ਇਹ ਪ੍ਰੋਗਰਾਮ ਲਾਗੂ ਕਰਨ ਦੇ ਲਈ ਆਖਿਆ ਸੀ। ਕੈਨੇਡਾ ਦੇ ਵਿੱਚ ਸਿੱਖਿਆ ਸੂਬਾ ਸਰਕਾਰਾਂ ਦਾ ਅਧਿਕਾਰ ਖੇਤਰ ਹੈ। ਟਰੂਡੋ ਨੇ ਸੋਮਵਾਰ ਨੂੰ ਕਿਹਾ ਕਿ ਫੈਡਰਲ ਸਰਕਾਰ ਇਸ ਪ੍ਰੋਗਰਾਮ ਦੇ ਜ਼ਰੀਏ ਲਾਗੂ ਕਰਨ ਦੇ ਲਈ ਸੂਬਿਆਂ, ਪ੍ਰਦੇਸ਼ਾਂ ਤੇ ਮੂਲ ਨਿਵਾਸੀ ਭਾਈਵਾਲਾਂ ਦੇ ਨਾਲ ਕੰਮ ਕਰੇਗੀ। ਪਿਛਲੇ ਦਸੰਬਰ ਦੇ ਵਿੱਚ ਕੰਜ਼ਰਵੇਟਿਵਜ਼ ਨੇ ਉਸ ਪ੍ਰਾਈਵੇਟ ਮੈਂਬਰ ਬਿੱਲ ਦੇ ਵਿਰੁੱਧ ਵੋਟ ਦਿੱਤੀ ਸੀ, ਜਿਸ ਦੇ ਨਾਲ ਸਕੂਲ ਫੂਡ ਪ੍ਰੋਗਰਾਮ ਦੇ ਲਈ ਇੱਕ ਰਾਸ਼ਟਰੀ ਢਾਂਚਾ ਸਥਾਪਿਤ ਹੁੰਦਾ ਹੈ। ਤੇ ਸੋਮਵਾਰ ਨੂੰ BC ਦੇ ਇੱਕ ਸਮਾਗਮ ਦੌਰਾਨ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਨੇ ਕਿਹਾ ਕਿ ਬੱਚਿਆਂ ਦੇ ਲਈ ਭੋਜਨ ਦੀ ਅਸੁਰੱਖਿਆ ਟਰੂਡੋ ਦੀ ਇੱਕ ਵੱਡੀ ਅਸਫਲਤਾ ਹੈ। ਪੋਲੀਵਰ ਨੇ 1 ਅਪ੍ਰੈਲ ਨੂੰ ਕਾਰਬਨ ਟੈਕਸ ਦੇ $65 ਪ੍ਰਤੀ ਟਨ ਤੋਂ ਵੱਧ ਕੇ $80 ਪ੍ਰਤੀ ਟਨ ਹੋ ਜਾਣ ਦਾ ਹਵਾਲਾ ਦਿੰਦਿਆਂ ਕਿਹਾ ਕਿ ਇਹ ਵਿਅੰਗਾਤਮਕ ਹੈ ਕਿ ਟਰੂਡੋ ਇੱਕ ਖਾਸ ਭੋਜਨ ਸੁਰੱਖਿਆ ਦੀ ਗੱਲ ਕਰ ਰਹੇ ਨੇ ਤੇ ਦੂਜੇ ਪਾਸੇ ਕਾਰਬਨ ਟੈਕਸ ਵਧਾ ਕੇ ਖਾਣਾ ਹੋਰ ਮਹਿੰਗਾ ਕਰ ਦਿੱਤਾ ਹੈ। ਸੋਮਵਾਰ ਨੂੰ ਇੱਕ ਬਿਆਨ ਦੇ ਵਿੱਚ ਜਿਹੜੇ ਬਲਾਕ ਕਿਊਬਿਕਵਾ ਨੇ, ਉਹਨਾਂ ਨੇ ਐਮਪੀ ਸਿਲਵੀ ਬਿਊਰਜ਼ੀ ਨੂੰ ਫੂਡ ਪ੍ਰੋਗਰਾਮ ਦੇ ਐਲਾਨ ਦਾ ਸਵਾਗਤ ਕੀਤਾ ਤੇ ਕਿਹਾ ਕਿ ਸੂਬਿਆਂ ਨੂੰ ਫੰਡਿੰਗ ਜਲਦੀ ਟ੍ਰਾਂਸਫਰ ਹੋਣੀ ਚਾਹੀਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।